ਹਾਂਜੀ ਰਮੀਤ।
ਲਾਹਣ ਲੱਪੇ ਮਿਲ ਗਈ, ਪੱਕੀ ਮੁਕਰੀ ਹੈ।
ਹਾਂ, ਹਾਂ, ਪੱਕੀ।
ਮਾਲ ਹੈ ਬਿੰਦਰ ਰਾਤੇ ਵਾਲੇ ਦਾ।
ਲਾ ਇਹਨੂੰ ਥੋੜ੍ਹਾ ਜਿਹਾ। ਠੀਕ ਹੈ, ਠੀਕ ਹੈ, ਇੱਥੇ ਬਾਹਰ ਲਿਆਓ ਮਾਲ। 200 ਲੀਟਰ ਦਾ ਡਰਮ ਹੈ। ਠੀਕ ਹੈ, ਓਕੇ ਰਿਪੋਰਟ।
ਨਹੀਂ, ਮੈਂ ਨਾਲ ਚੱਲਾਂਗੀ। ਨਹੀਂ, ਮੈਂ ਮੁੰਡੇ ਨੂੰ ਨਹੀਂ ਪਈ।
ਹਾਂਜੀ ਪੂਰਨ।
ਕਿਸੇ ਦਾ ਨਾਂ ਲਵਾਂਗੀ ਮੈਂ, ਮੇਰਾ ਗੁੜ।
200 ਲੀਟਰ ਲਾਹਣ।
ਮੈਂ ਕਿਸੇ ਦਾ ਗੁੜ ਘਰੇ ਪਾ ਕੇ ਅਸੀਂ ਆਦੇ ਤੋਂ ਪਵਾਉਣਾ ਹੈ, ਜਦੋਂ ਖੁਦ ਅਸੀਂ ਆਪ। ਹਾਂ ਵੀਰੇ, ਹਾਂ ਵੀਰੇ।
ਸਰ, ਡੋਲੀਏ।
ਝੂਠ ਮਾਰੀਏ। ਨਹੀਂ, ਨਹੀਂ, ਆ ਪਈ ਵੇਖ ਲਓ, ਆ ਨਹੀਂ।
ਆਇਆ ਤੁਸੀਂ। ਆਇਆ, ਆਇਆ, ਚੱਲ।
ਉਹ ਜਿਹੜਾ ਹੈਗਾ ਦੇ ਦੇ, ਕਢਾ ਦੇ।
ਚੱਲ। ਹੌਲੀ, ਹੌਲੀ, ਹੌਲੀ। ਸਰ, ਇੱਧਰ ਹੋ ਜਾਓ।
ਬਸ, ਬਸ, ਬਸ। ਆ ਸ਼ਰਾਬ ਪਈ ਲੱਗੀ।
ਹਾਂਜੀ। 10 ਬੋਤਲ ਦਾਰੂ ਵੀ।
ਇਹ ਗੱਡੀ ਚ ਰਖਾਈਂ ਡਰਮ ਚੰਗਾ।
ਬਿਲਕੁਲ ਜੀ, ਬਿਲਕੁਲ। ਸਾਰੀ ਨਾ ਡੋਲਿਆ ਜੀ।
ਕੱਢੋ ਤਰਪਾਲ।
ਨਹੀਂ, ਉਹ ਬਾਹਰੋਂ ਥੋੜ੍ਹਾ ਕੋਈ ਆ ਕੇ ਪਾ ਗਿਆ।
ਹੁਣ ਆਪਾਂ ਅੰਦਰ ਜਾਈਏ, ਕੁੰਡੇ ਮਾਰ ਤੇ।
ਕੱਢੋ, ਕੱਢੋ ਤਰਪਾਲ।
ਉਹ ਵਿੱਚ ਕੈਮਰਾ ਲੈ।
ਲਓ, ਲਓ, ਲਓ। ਵਿੱਚ ਜਿੱਥੇ ਮਰਜ਼ੀ।
ਫੁੱਲ ਭਰੀ।
ਚੱਲ, ਤੋੜੋ ਇਹਨੂੰ।
ਇਹਨੂੰ ਤੋੜੋ।
ਤੋੜੀ ਆਇਆ ਕਰਵਾ ਮਿੰਟੋ ਮਿੰਟ। ਕੰਮ ਖਿੱਚ ਕੇ ਮੈਂ।
ਵੇਖ, ਵੇਖ।
ਤੋੜੋ, ਤੋੜੋ, ਤੋੜੋ। ਦੂਜਾ ਸਲੋ ਚਲਾਓ।
ਵੇਖ ਲਿਆ ਕਰ ਲੱਪੇ ਮਾੜਾ ਮੋਟਾ।
ਕੀ ਕੀਤਾ ਮੈਂ? ਮੈਂ ਤਾਂ ਤੇਰੇ ਨਾਲ ਹੈਲਪ ਕਰਾਉਣ ਆਇਆ, ਚੱਲ।
ਰੁਕ ਜਾ, ਰੁਕ
ਜਾ। ਕੋਈ ਛਿੱਟੇ ਪੈਣੇ ਆ ਤਾਂ ਪਿੱਛੇ ਹੋ ਜਾ।
ਰੁਕ ਜਾ।
ਡੁੱਬਰਾ ਕਰਾ।
ਧੁਨਕੀਆਂ ਜੀ, ਕਲੋਨੀ ਵਿੱਚੋਂ।
ਕਲੋਨੀ ਚੋਂ?
ਹਾਂਜੀ। ਹਾਂਜੀ।
ਬਸ ਠੀਕ।
ਦੋ ਤਿੰਨ ਗੱਟਾਂ ਦਾ ਮਾਲ ਹੈਗਾ ਜੀ।
Okay, okay.
ਬਣੇ ਪਿਆ।
ਹਾਂ।
ਇਹ ਚੱਲ ਜਾਣੀ ਸੀ ਅੱਜ ਨਾਲ।
ਹਾਂ।
ਅੱਜ ਚੱਲ ਜਾਣੀ ਸੀ।
ਹਾਂ, ਅੱਜ ਕੱਢ ਲੈਣੀ ਸੀ। ਹੋਰ ਵੀ ਆ ਤਾਂ ਡੋਲੋ ਇੱਕ ਜਣਾ।
ਹਾਂਜੀ।
ਚਾਰ ਗੱਟਾਂ ਦਾ ਮਾਲ ਨਾਲੀ ਤੋਂ ਜੀ, ਨਾਲੀ ਤੋਂ।
ਨਾਲੀ ਤੋਂ ਮਿਲ ਗਿਆ?
ਹਾਂਜੀ, ਹਾਂਜੀ, ਨਾਲੀ ਤੋਂ।
ਠੀਕ ਆ, ਲਾ ਪੂਰਨ ਥੋੜ੍ਹਾ ਜਿਹਾ।
ਵੀਰਪਾਲ ਦੀ ਆ, ਵੀਰਪਾਲ ਦੀ।
ਫੁੱਲ ਬੜਾ ਫੁੱਲ ਭਰਿਆ।
ਇਹ ਤਾਂ ਬਣੀ ਪਈ।
ਠੀਕ ਹੈ, ਓਕੇ।
ਚਲੋ ਚੱਕੋ ਜਾਂ ਡੋਲੋ ਜਾਂ।
ਲਿਆ ਹੋਰ। ਓਕੇ ਰਿਪੋਰਟ ਲੱਪੇ।
ਕਰਤਾ ਸ਼ੁਰੂ? ਹਾਂ, ਹਾਂ, ਚੱਲ। ਡੋਲੋ।
ਉਧਰ ਨੂੰ ਵੀ ਮਾਰ ਦੇ।
ਹਾਂਜੀ, ਓਕੇ ਰਿਪੋਰਟ ਬਾਪੂ। ਠੀਕ ਹੈ, ਠੀਕ ਹੈ ਜੀ।
15 ਹੋ ਗਿਆ, ਇੱਕ ਹੋਰ ਮਿਲ ਗਈ।
ਠੀਕ ਹੈ, ਠੀਕ ਹੈ, ਨੱਪੋ ਬਸ ਕੰਮ ਨੂੰ।
ਡੇਗ ਈ ਬੜੇ ਤਗੜੇ ਆ ਭਰਾਵਾ।
ਓਕੇ ਜੀ, ਓਕੇ।
ਓਕੇ।
ਪਰਫੈਕਟ ਮੁਗਰੀ, ਪਰਫੈਕਟ। ਹਾਂ ਵੀ ਲੱਪੇ।
Okay report.
ਅੱਛਾ, ਠੀਕ ਹੈ।
ਮਾਲ ਹੀ ਮਾਲ ਹੋਇਆ ਪਿਆ।
ਠੀਕ ਹੈ, ਠੀਕ ਹੈ ਪਿੰਕਿਆ, ਸ਼ਾਬਾਸ਼, ਵੈਰੀ ਗੁੱਡ ਜਲਾਲਾਬਾਦ ਟੀਮ। ਆਹ ਵੀ ਪੂਰਨ।
ਹਾਂਜੀ।
ਜੀ।
ਤੀਜੀ ਤਰਪਾਲ।
ਤੀਜੀ ਤਰਪਾਲ ਇੱਕ ਹੋਰ।
15 ਗੱਟੇ ਹੋ ਗਏ ਜੀ।
15 ਗੱਟੇ, ਵੈਰੀ ਗੁੱਡ ਮੁੰਡੇ, ਖੋਲ੍ਹ ਇਹਨੂੰ।
ਲਓ ਜੀ, ਬਹੁਤ ਤਗੜੀ ਤਰਪਾਲ।
ਵੈਰੀ ਗੁੱਡ, ਵੈਰੀ ਗੁੱਡ ਜੀ।
ਕਾਠਗੜ੍ਹ ਸੇਮ ਨਾਲ।
ਕਾਠਗੜ੍ਹ ਸੇਮ ਨਾਲ।
ਸਫਾਈ ਹੋ ਰਹੀ ਜੀ।
ਕਾਠਗੜ੍ਹ ਦੇ ਤੰਬੂ ਵਾਲੇ ਵਿਚਕਾਰ।
ਸਫਾਈ ਹੋ ਰਹੀ ਕਾਠਗੜ੍ਹ ਵਾਲਿਆਂ ਦੀ।
ਸਾਰਾ ਫੋਲ।
ਹਾਂਜੀ, ਵਾਹ ਬਈ ਵਾਹ, ਵਾਹ ਬੇਲੀਆ।
ਲਓ ਜੀ, ਤਾਜ਼ਾ ਗੁੜ ਹੀ ਹੈ ਜੀ ਸਾਰਾ।
Okay, okay.
ਗੁੜ
ਆ ਇੱਕ ਆ, ਤਿੰਨ ਗੱਟੇ ਹੋ ਗਏ। ਇੱਕ ਆ ਪਿਆ। ਆ ਲਓ ਗੁੜ ਜੀ। ਪੰਜ ਪੰਜ ਦਈਏ, ਪੰਜ ਪੰਜ ਦਈਏ।
ਪਾਣੀ ਸੁੱਟੀਏ, ਪਾਣੀ।
ਪਾਣੀ, ਪੰਜ ਪੰਜ ਦਈਏ, ਪੰਜ ਪੰਜ।
ਆ ਵੀ ਪੂਰਨ, ਇੱਧਰ ਹੋ ਜਾ।
ਹਾਂ ਹਰਮੀਤ।
ਦੋ ਗੱਟਿਆਂ ਦਾ ਹੋਰ।
ਹਾਂਜੀ, ਹਾਂਜੀ, ਮਿਲ ਗਿਆ ਹੋਰ।
ਢਾਣੀ ਤੋਂ, ਢਾਣੀ ਤੋਂ।
ਤੁਣਕੀਆਂ ਕਲੋਨੀ ਚੋਂ।
ਤੁਣਕੀਆਂ ਕਲੋਨੀ ਚੋਂ।
ਹਾਂਜੀ, ਹਾਂਜੀ।
ਇਹ ਅੱਜ ਦਾ ਦੂਜਾ ਸੈਂਟੀ ਫਲੈਟ। ਹਾਂ।
ਤੀਜਾ ਕੰਮ ਚੱਲ।
ਤੀਜਾ, ਤੀਜਾ।
ਤੀਜਾ ਨਾਲ ਡੁੱਬੂ।
ਨਹੀਂ, ਉਹ ਤੁਣਕੀਆਂ ਦਾ।
ਪਰ ਸੁੱਖੇ ਠੋਕ।
ਮਾਲ ਦਾ ਅੱਜ ਬੜਾ ਡੋਮ ਹੈ।
ਬੋਲੋ ਮੁੰਡਿਓ।
200 ਲੀਟਰ ਲਾਣ। 150, 150।
150 ਲੀਟਰ?
ਹਾਂਜੀ।
ਠੀਕ ਹੈ ਜੀ।
ਸੁਣ, 10 ਗੱਟਿਆਂ ਦਾ ਮਾਲ ਲਗਾ ਲੱਭਿਆ ਪਿਆ।
ਕੋਈ ਗੱਲ ਨਹੀਂ, ਚੱਲਦੇ ਆ, ਡੋਲੋ ਪਹਿਲਾਂ।
10 ਗੱਟਿਆਂ ਦਾ ਮਾਲ।
ਓਏ, ਉਹ ਸਿੱਧਾ ਡੋਲ ਜਾਣਾ। ਚੱਲ ਆ ਡੋਲੋ।
150 ਲੀਟਰ ਲਾਣ ਹੈ, 10 ਗੱਟਿਆਂ ਦਾ ਮਾਲ ਗਾਂਹ ਮਿਲਿਆ ਹੋਰ।
ਠੀਕ ਹੈ ਜੀ, ਠੀਕ ਹੈ।
ਅੱਗੇ ਚੱਲਦੇ ਆ, ਡੋਲ ਕੇ ਅੱਗੇ ਚੱਲਦੇ ਆ।
ਚਾਚਾ ਪਰਾਂ ਹੋ ਜਾ।
ਠੀਕ ਹੈ।
ਲੈ ਵੀ ਇਹ ਭੱਜਦਾ ਸੀ ਬੜਾ। ਆ ਜਾਣਾ। ਹਾਂਜੀ।
ਬਣਦੀ ਪਈ ਨਾ ਵੀਡੀਓ?
ਬਿਲਕੁਲ।
ਉਹ ਦੋ ਹੋਰ ਕਰ ਲਾ, ਫਿਰ ਤਾਂ ਖਿੱਚੀ ਜਾਊਗੀ।
ਇੱਧਰ ਨੂੰ ਆ।
ਗਾਚੀ ਦੇ।
ਬਸ ਠੀਕ ਹੈ।
ਲੋ ਵੀ ਡੁੱਲਣਾ ਸ਼ੁਰੂ ਹੋ ਗਿਆ।
ਪੂਰਨ, ਇੱਧਰ ਆ ਯਾਰ, ਇੱਥੇ ਆ।
ਇੱਧਰ ਬਾਬੂ ਬਣਾ।
ਹਾਂਜੀ।
Okay, okay.
ਚੌਥਾ ਸੈਂਟੀ ਫਲੈਟ ਹੋ ਗਿਆ ਇਹਦਾ।
ਹਾਂਜੀ।
ਹਾਂ, ਚੌਥਾ ਹੋ ਗਿਆ।
ਕਿੰਨਵਾਂ ਸੈਂਟੀ ਫਲੈਟ ਹੈ?
ਚੌਥਾ ਜੀ।
ਬਸ ਠੀਕ।
ਬਹੁਤ ਬਹੁਤ ਮਾਲ ਹੈ, ਗੋਡਿਆਂ ਭਰ ਹੋਣਾ ਹੀ ਪੈਣਾ।
ਹਾਂਜੀ।
ਆਹ ਵੇਖੋ ਜੀ, ਬੜੀ ਤਗੜੀ ਤਰਪਾਲ ਮਿਲ ਗਈ।
Okay, okay. ਲੈ ਵਾਹ।
ਹਿਸਾਬ ਨਾਲ ਜੀ ਪੰਜ ਸੱਤ ਗੱਟਾਂ ਦਾ ਹੈਗਾ ਜੀ।
ਖੋਲੋ। ਹਾਂ ਪਿੰਕੀ।
ਬੜੀ ਤਗੜੀ ਤਰਪਾਲ ਹੈ ਜੀ।
Okay, okay, okay.
ਬੜੀ ਤਗੜੀ ਤਰਪਾਲ ਹੈ।
ਇਹਨਾਂ ਦੀ ਢਾਣੀ ਵਾਲਿਆਂ ਦੀ।
ਹਾਂਜੀ, ਹਾਂਜੀ।
ਮਾਲ ਬੜਾ ਹੀ ਤਗੜੀ ਤਰਪਾਲ।
Okay, okay.
Kathgarh ਨਾਲੀ ਤੋਂ ਜੀ।
ਕਾਠਗੜ੍ਹ ਨਾਲੀ ਤੋਂ ਪੈ ਗਿਆ ਪਟਾਕਾ।
ਬਣੀ ਪਈ ਹੈ ਨਾ?
ਬਣੀ।
ਪੰਜ ਗੱਟਾਂ ਦਾ ਮਾਲ ਹੈ ਜੀ।
ਕਾਠਗੜ੍ਹ ਨਾਲੀ ਤੋਂ।
ਡੂੰਘਾ ਕਿੰਨਾ ਕੁ?
ਬੜੇ ਡੂੰਘਾ ਹੈ ਜੀ।
ਇਹ ਕਿੱਥੇ ਢਾਣੀ ਵਾਲਿਆਂ ਦੀ ਇਹਨਾਂ ਦੀ?
ਇਹ ਕਾਠਗੜ੍ਹ ਨਾਲੀ ਦੇ ਵੇਖੋ ਹੁਣ।
ਤੰਬੂ ਵਾਲੇ ਦੇ ਵਿਚਕਾਰ।
ਆ ਫੜ ਯਾਰ ਮੀਤ।
ਲੱਪੇ ਤੂੰ ਉਧਰ ਹੋ ਪਰਲੀ ਸਾਈਡ।
ਆਹ ਵੇਖ, ਮੈਂ ਇੱਥੇ ਖੜਾ, ਚੱਲ। ਥੋੜਾ ਜਿਹਾ ਘੁਮਾ ਦਿਆ ਕਰੀਂ ਨਾ, ਕੋਈ ਗੱਲ ਨਹੀਂ। ਪਤਾ ਲੱਗੋ ਵੀ ਮਾਲ ਚੱਲਿਆ।
ਓਏ, ਉਹ ਗੱਟੇ ਗੁੱਟੇ ਸਾਰੇ ਵੇਚ ਸੱਟ ਲੱਪਿਆ ਸੂਏ ਨਾਲ। ਨਾਲੀ ਵੇਚ ਸੱਟ। ਪੂਰਨਾ ਕਾਠਗੜ੍ਹ ਨਾਲੀ ਏ?
ਕਾਠਗੜ੍ਹ ਨਾਲੀ।
ਕਾਠਗੜ੍ਹ ਨਾਲੀ ਜੀ, ਕਾਠਗੜ੍ਹ ਨਾਲੀ।
ਵੈਰੀ ਗੁੱਡ ਮੁੰਡੇ, ਵੈਰੀ ਗੁੱਡ।
ਮਾਲ ਹੋ ਗਿਆ ਜੀ।
Very good.
ਹੁਣ ਤੱਕ 15 ਦਾ।
ਇਹ ਹੈਵੀ ਰਿਕਵਰੀ ਅੱਜ ਦੇ ਸਰਕਲ ਦੀ ਜੀ।
Very good.
ਹਾਂਜੀ।
15 ਦੇ ਉਧਰ ਵੀ ਆਪਾਂ ਡੋਲ੍ਹ ਹੀ ਆਏ ਆ।
ਹਾਂ। ਹਾਂਜੀ, ਹਾਂਜੀ, ਤੁਣਕੇ ਵੀ ਡੋਲ੍ਹੇ ਆਪਾਂ।
ਆਪਾਂ ਡੋਲ੍ਹ ਕੇ।
ਚੱਕ ਦਈਏ ਇਸ ਤੋਂ ਪਹਿਲਾਂ।
ਬਸ।
ਹਾਂਜੀ। ਹੋਰ ਮਿਲ ਗਿਆ?
20, 20, ਚੌਥੀ।
ਵੈਰੀ ਗੁੱਡ ਮੁੰਡੇ, ਵੈਰੀ ਗੁੱਡ।
ਤੂੰ ਕਾਕਾ ਅੱਗੇ ਹੋਰ ਜਾ, ਫੇਰ ਹੋਰ ਭਾਲ।
ਚਲੋ, ਚਲੋ।
ਲਓ ਜੀ।
ਖੋਲੋ ਇਹਨੂੰ।
ਲਓ ਜੀ।
ਨੇਰੀ ਲਿਆ ਤੀ ਨੇਰੀ।
ਨੇਰੀ ਆ ਗਈ, ਨੇਰੀ। ਕਾਠਗੜ੍ਹ ਵਾਲਿਆਂ ਦੀ ਨੇਰੀ ਆ ਗਈ।
ਹਾਂਜੀ, ਹਾਂਜੀ।
ਲਓ ਜੀ।
ਖੋਲ ਇਹਨੂੰ ਚੰਗੀ।
ਤਾਜ਼ਾ ਮਾਲ, ਤਾਜ਼ਾ ਮਾਲ ਆ, ਗੁੜ ਵਿੱਚ ਹੀ ਹੈ ਜੀ।
ਵਿੱਚੇ, ਵਿੱਚੇ।
ਪਾਣੀ 'ਚ ਮਾਰੀ ਜਾ ਬੇਟੇ।
ਪਾਣੀ ਚੱਕ ਕੇ ਸੁੱਟ।
ਤੂੰ ਉੱਤੇ ਹੋ ਜਾ, ਸਿੱਟੀ ਜਾਈਂ ਪਰੇ।
ਬਾ ਗਏ ਬਾਪੂ, ਆ ਵੇਖ। ਇੱਥੇ ਪਾਣੀ ਬੜਾ ਡੂੰਘਾ ਜਿੱਥੇ ਗਏ।
ਔਰ ਤਰਪਾਲ ਖੋਲ ਕੇ ਚੰਗੀ ਤਰ੍ਹਾਂ।
ਇੱਕ ਮਿੰਟ ਬਾਊ।
ਉਰਲੇ ਚਾਦਰ ਹੀ ਚੱਕ ਦੇ ਹਾਂ। ਆਹ ਜਿਹੜੀ ਚਾਦਰ।
ਇਹ ਅਗਰ ਲੰਮੀ ਡਿੱਗੀ ਏ।
ਆਹੋ, ਤਾਂ ਹੀ ਤੈਨੂੰ ਕਹੀ ਜਾਂਦਾ ਥਾ, ਸਾਰੀ ਤਰਪਾਲ।
ਇੱਥੇ ਆ ਲੈ।
ਆ ਵੇ, ਕਿਉਂ? ਮਾਲ ਹੀ ਮਾਲ।
ਫੁੱਲ ਬੜਾ ਫੁੱਲ ਜੀ। ਤਿਆਰ ਮਾਲ ਹੈ। ਪੂਰਾ ਤਿਆਰ ਹੈ ਜੀ।
ਚਾਰੇ ਡਿੱਗੀਆਂ ਤਿਆਰ ਸੀਗੀਆਂ।
ਚਾਰੇ ਡਿੱਗੀਆਂ ਤਿਆਰ ਸੀ। ਚਲੋ ਜੀ।
ਚਲੋ।
ਆ ਲੈ, ਚਾਰ ਤੇ ਆ ਪੰਜ ਹੋ ਗਏ ਨੇ ਪੂਰੇ।
ਪੰਜ ਪੰਜ ਗੱਟਾਂ ਦੀਆਂ ਸਾਰੀਆਂ।
ਪੰਜ ਪੂਰਾ ਹੀ ਹੈ।
ਕਿੰਨਵੀਂ ਤਰਪਾਲ ਏ?
ਚੌਥੀ।
ਚੌਥੀ। 20 ਗੱਟੇ ਮਾਲ ਹੋ ਗਿਆ।
20 ਹੋ ਗਿਆ, 20।
ਠੀਕ ਸਰਦਾਰ ਜੀ?
20 ਗੱਟੇ ਗੁੜ ਹੋ ਗਿਆ। 20 ਤੇ 5 ਉਧਰ, 25।
25 ਗੱਟੇ ਆ।
5000 ਲੀਟਰ ਲਾਹਣ ਜੀ, 5000।
ਤੇ ਕੁਛ ਆਪਾਂ ਪਹਿਲੇ ਡੋਲ੍ਹ ਕੇ ਆਏ ਆਂ। ਕਿਹੜੀ ਆਪਾਂ ਡੋਲ੍ਹੀ ਆ ਉੱਥੇ ਲਮੋਚੜ।
ਲਮੋਚੜ।
ਹਾਂ।
26 ਗੱਟੇ ਹੋ ਗਏ।
ਹਾਂ, 26 ਗੱਟੇ ਪੂਰੇ ਹੋ ਗਏ।
26 ਦੂਣੀ 5200 ਲੀਟਰ ਲਾਹਣ ਹੋ ਗਈ ਸਰਦਾਰ ਜੀ।
ਅੱਜ ਦੀ ਹੈਵੀ ਰਿਕਵਰੀ।
ਹੈਵੀ ਰਿਕਵਰੀ ਅੱਜ ਦੀ।
26 ਗੱਟਿਆਂ ਦੇ ਵਿੱਚੋਂ 1300 ਬੋਤਲ ਨਿਕਲਣੀ ਸੀ।
ਹਾਂਜੀ, ਹਾਂਜੀ, ਹਾਂਜੀ।
50-50 ਤਾਂ ਕੱਢਦੇ ਹੀ ਆ ਗੱਟੇ ਚੋਂ।
ਬਿਲਕੁਲ ਜੀ, ਬਿਲਕੁਲ।
26 ਗੱਟਿਆਂ ਦੇ ਵਿੱਚੋਂ 1300 ਬੋਤਲ।
1300 ਬੋਤਲ ਨਿਕਲੀ, ਹਾਂਜੀ, ਹਾਂਜੀ।
1300 ਬੋਤਲ ਨਿਕਲਣੀ ਸੀ। ਤੇ ਆਪਣੇ ਸਾਰੇ ਬ੍ਰਾਂਚਾਂ ਵਾਲੇ ਪਾਸੇ ਦੇ ਠੇਕਿਆਂ ਤੇ ਜਾਣੀ।
ਬਿਲਕੁਲ ਜੀ, ਬਿਲਕੁਲ।
ਚਲੋ ਕੋਈ ਨਹੀਂ।
ਬਾਪੂ ਇੱਧਰ ਹੋਇਆ, ਸਾਈਡ ਤੇ ਹੋਇਆ ਜੇ। ਇੱਧਰ ਹੋ ਜਾ, ਸਾਈਡ ਤੇ ਹੋ ਜਾ। ਰੁਕ ਜਾ, ਰੁਕ ਜਾ ਯਾਰ। ਚੱਲ ਵੀਰ ਮੀਤ। ਠੀਕ ਹੈ। ਦੋ ਪਾਵਾਂਗੇ, ਹਾਂਜੀ। ਹਾਂ, ਹਾਂ, ਠੀਕ ਹੈ, ਓਕੇ ਰਿਪੋਰਟ। ਲਾਹਣ ਹੀ ਲਾਹਣ ਹੋਈ ਪਈ ਥੱਲੇ ਕੇ। ਠੀਕ ਹੈ।
ਇੱਕ ਅੱਗੋਂ ਹੋ ਜਾਣਾ। ਵਾਧੂ ਮਾਲ ਪਿਆ ਹਲੇ। ਖਿਲਾਰ ਤਰਪਾਲ, ਚੰਗੀ ਤਰ੍ਹਾਂ ਖਿਲਾਰ।
ਪੂਰਨ, ਆਹ ਥੱਲੋਂ ਦੀ ਫੜੀਂ ਤਰਪਾਲ। ਇਧਰੋਂ ਦੀ, ਪਿੱਛੋਂ ਦੀ, ਪਿੱਛੋਂ ਦੀ, ਇਧਰੋਂ ਦੀ। ਹਾਂ, ਫੜੀਂ ਮਿੱਤਰਾ।
ਲੈ ਵੀ ਬੱਲਿਆ।
ਚੱਲ, ਹੁਣ ਬੜਾ ਮਾਲ ਪਿਆ ਹਲੇ।
ਚੱਕ ਲੱਪੇ।
ਚੱਲ ਚੱਕੋ। ਚੱਕੋ, ਚੱਕੋ।
ਆ ਵੀ ਚੱਕ।
ਉਹ ਦੂਜੀ ਤਰਪਾਲ ਵੀ ਚੱਕ।
ਉਹ ਬਾਪੂ ਪਾਟੀ ਤਰਪਾਲ ਵਿੱਚ ਚੱਲ ਤਾਂ।
ਉਹ ਵੇਖੀਂ ਵਿੱਚ ਨਾ ਡੁੱਲ ਜਾਵੇ ਫੇਰ।
ਰੇਤਾ ਹੈਗਾ।
ਚੱਲ। ਆ ਸਾਰਾ ਕੁ ਵੇ ਸਾਈਡ ਪਰਾਂ। ਇੱਧਰ ਉਰੇ ਨੂੰ ਮੇਰੇ ਵਾਲੇ ਪਾਸੇ। ਲੰਮੀ ਹੈ ਨਾ।
ਠੰਡੀ ਥਾਂ ਤੇ ਪਾਈ ਨਾ ਰੇਤੇ ਚ। ਪੂਰਨ, ਆ ਮਾੜਾ ਤਰਪਾਲ ਸਹੀ ਕਰੋ। ਲੱਪਾ ਪੀੜ। ਸ਼ਾਵਾ ਮੁੰਡਿਓ।
ਕੋਈ ਮੋੜੋ ਗੱਡੀਆਂ, ਚੱਲ ਕੇ ਆਉਣੇ।
ਚੱਕੋ।
ਆ ਪਿੰਕੀ ਫੜੀਂ ਡੁੱਗੂ।
ਲਿਆ। ਡੁੱਗੂ ਦੀ ਸ਼ਰਮ ਆਵੇ ਕਰਨਾ ਜੀ।
ਬਸ ਸੂਆ ਮਾਰ ਦੇ ਇੱਕ ਨਾ।
ਆ ਪਾਣੀ ਦੇਣਾ ਤਰਪਾਲ।
Very good.
Very.
ਤਰਪਾਲਾਂ ਵੀ ਨਵੀਆਂ ਨੇ।
ਹਾਂ।
ਤੂੰ ਭਾਲ ਇੱਥੇ ਲੱਭੀ ਪਈ ਆ। ਹਾਂ ਠੀਕ ਹੈ, ਤੂੰ ਇੱਥੇ ਜਾਰੀ ਰੱਖ ਕੇ ਡੋਲੀ ਜਾਂਦੇ ਆ।
ਲੱਭੀ ਚੱਲ।
ਚੱਲ ਖਿੱਚੋ ਤਰਪਾਲ।
ਦੋਵੇਂ ਤਰਪਾਲਾਂ ਮੈਂ ਦੋਵੇਂ ਚੱਕ ਲਈ।
ਕੋਈ ਨਹੀਂ।
ਕਿੱਡਾ ਖੱਡਾ ਹੈ?
ਖੱਡਾ ਹੋਇਆ ਪੂਰਾ ਤਗੜਾ।
ਕਮਰਾ ਹੀ ਬਣਾਇਆ।
ਮਾਰ ਦੇਣਾ ਜੀ, ਮਾਰ ਦੇਣਾ ਥੋੜ੍ਹਾ। ਚਲੋ ਯਾਰ।
ਆ ਫੜੀ ਕਰਨਾ ਜੀ 70 ਲੀਟਰ ਤਿਆਰ। ਬੜਾ ਮਾਲ ਹੈ ਭਰਾਵਾ। ਆ ਫੜ ਲੈ। ਆ ਫੜ।
ਟਾਕਾ ਟੁਕਾ ਆਪੇ ਟੱਕੀ ਜਾਣੇ, ਟੈਨਸ਼ਨ ਨਾ, 2 ਮਿੰਟ ਰੁਕ ਜਾ।
ਆ ਫੜ ਦੇ।
ਉਹ ਵਾਪਸ ਆ ਗਈ ਯਾਰ।
ਰਾਜੂ।
ਪੂਰੇ ਨਾਲ ਟੱਕ ਲਾ ਦੇ। ਲੱਪੇ ਹੱਥ ਨਾਲ ਛੱਡ ਦੇ।
ਅਗਾ ਜਾ ਮੜੇਗਾ ਡੋਲ ਯਾਰ, ਥੋੜੀ ਜਗ੍ਹਾ ਡੋਲ। ਵਾਪਸ ਆਏ ਨਹੀਂ।
ਨਹੀਂ ਆਂਦੀ ਯਾਰ।
ਗਈ ਕਿ ਵਾਪਸ
ਉਹ ਗਈ ਹੁਣ ਖੋਲ।
ਚਲ।
ਇਹੀ ਤਾਂ ਕਹੀ ਜਾਂਦਾ ਸੀ ਨਾ, ਜੋ ਮੋਟਰ 5 ਮਿੰਟਾਂ ਬਾਅਦ ਆਵਾਜ਼ ਮੁੜ ਜਾਂਦਾ। ਮੈਂ ਹਿਸਾਬ ਲਾ ਲਾ।
ਬਾ ਭਰੀ ਚਲੋ ਜਿੰਨੇ ਚਿਰ ਭਰਿੰਦਾ।
10 70 ਲੀਟਰ। 70 ਲੀਟਰ 10 ਹੋ ਗਏ।
ਠੀਕ ਹੈ, ਮਾਲ ਹੀ ਮਾਲ ਹੈ। ਕੀ ਕਮਲੇ ਹੋਏ ਫਿਰਦੇ ਯਾਰ।
ਸੇ ਡੋਲੀਓ, ਕਮਲ ਨਾ ਮਾਰੋ ਦੋ।
ਤੂੰ ਲੱਖਾ ਮੜ ਜਾਂਦਾ।
ਚੱਲ ਵੀ ਮੁੰਡਿਓ, ਬਾਹਰ ਹੀ ਲਈ ਆ ਜੇ।
ਐਵੇਂ ਘੜੀਸੀ ਲਾਇਆ ਜੇ ਛੱਡਿਆ ਜਾਣਾ। ਤੂੰ ਤਾਂ ਲਿਆਉ ਤਾਂ।
ਖਾਲੇ ਦੇ ਵਿੱਚ ਲੈ, ਖਾਲੇ ਦੇ ਵਿੱਚ ਵਿੱਚ ਲਿਆ ਇੱਧਰ।
ਉਹ ਤਾਂ ਸ਼ਾਬਾਸ਼ ਸ਼ਾਬਾਸ਼।
ਲਿਓ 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 ਇੱਥੇ।
ਅਜੇ ਨਾ ਛੱਡਿਆ ਯਾਰ, ਲੈ ਛੱਡਦੇ ਕਿਉਂ ਯਾਰ?
ਛੱਡ ਦੇ ਇੱਥੇ ਯਾਰ, ਇੱਥੇ ਛੱਡ ਦੋ ਬਸ।
ਅਗਾ ਅਗਾ ਨੂੰ ਆਣ ਦੇ।
ਉਹ ਛੱਡ ਦੋ ਯਾਰ ਇੱਥੇ ਹੈਗਾ ਆ।
ਇਹ ਭਰੋ, ਛੱਡ ਦੇ, ਛੱਡ ਦੇ, ਛੱਡ ਦੇ। ਚੱਕ ਚੱਕ ਚੱਕ, ਸ਼ਾਬਾਸ਼।
ਜੀ ਆ ਕੇ ਇੰਨਾ ਮਾਲ ਆ।
ਦੀ ਕਾਰਵਾਈ ਸਰ ਤੜਕਸਾਰ ਪੁਲਿਸ ਦੇ ਵੱਲੋਂ ਕੀਤੀ ਗਈ ਹੈ।
ਮਾਨਯੋਗ SSP madam doctor Pragya Jain Fazilka, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਦਿਸ਼ਾ ਨਿਰਦੇਸ਼ ਆਉਂਦੇ ਰਹਿੰਦੇ ਨੇ ਕਿ ਕਾਰਡਨ ਐਂਡ ਸਰਚ ਆਪਰੇਸ਼ਨ ਜਾਰੀ ਕੀਤੇ ਜਾਣ। ਉਸ ਲੜੀ ਦੇ ਤਹਿਤ ਅੱਜ ਬੈਰੋਕੀ ਥਾਣੇ ਵਿਖੇ ਮਾਲਮ ਪਿੰਡ ਪੈਂਦਾ ਹੈ, ਮਾਲਮ ਵਿਖੇ ਕਾਰਡਨ ਕਰਕੇ ਸਰਚ ਕੀਤਾ ਗਿਆ, ਕਿਉਂਕਿ ਇੱਥੇ ਇਲਿਸਿਟ ਲਿਕਰ, ਲਾਹਣ ਵਗੈਰਾ ਕਾਫੀ ਮਾਤਰਾ 'ਚ ਲੋਕ ਕੱਢਦੇ ਨੇ ਤੇ ਉਸੇ ਤਹਿਤ ਅੱਜ ਅਸੀਂ 15 ਬੋਤਲਾਂ ਸ਼ਰਾਬ ਤੇ 200 ਲੀਟਰ ਲਾਹਨ ਰਿਕਵਰ ਕੀਤੀ ਹੈ ਤੇ ਸਰਚ ਜਾਰੀ ਹੈ ਤੇ ਹੋ ਸਕਦਾ ਸਾਨੂੰ ਹੋਰ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ।
ਸਰ, ਕਿੰਨੇ ਪੁਲਿਸ ਮੁਲਾਜ਼ਮ ਇਹਦੇ ਵਿੱਚ ਸ਼ਾਮਲ ਹੈ?
ਇਹ 'ਚ 67 ਪੁਲਿਸ ਮੁਲਾਜ਼ਮ ਤੇ 17 ਗੱਡੀਆਂ ਅਸੀਂ ਇਸ ਆਪਰੇਸ਼ਨ 'ਚ ਲਾਈਆਂ ਹੋਈਆਂ ਨੇ ਤੇ ਸਰਚ ਆਪਰੇਸ਼ਨ ਜਾਰੀ ਹੈ। ਜਲਦੀ ਹੀ ਹੋਰ ਰਿਕਵਰੀ ਹੋਣ ਦੀ ਉਮੀਦ ਹੈ। Thank you.